BATHINDA ਦੇ ਪਿੰਡ ਬੀੜ ਬਹਿਮਣ ਦੇ ਖੇਤਾਂ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ 20 ਤੋਂ 22 ਸਾਲਾ ਨੌਜਵਾਨ ਦੀ ਲਾਸ਼ ਖੇਤਾਂ ਵਿੱਚ ਬਣੇ ਪਾਣੀ ਦੇ ਚਬੱਚੇ ਵਿੱਚੋਂ ਖੂਨ ਨਾਲ ਲੱਥਪੱਥ ਮਿਲੀ। ਘਟਨਾ ਦਾ ਪਤਾ ਚੱਲਦੇ ਹੀ ਮੌਕੇ ਤੇ ਥਾਣਾ ਸਦਰ ਅਤੇ police ਦੇ ਅਧਿਕਾਰੀ ਪਹੁੰਚੇ। ਸਮਾਜ ਸੇਵੀ ਸੰਸਥਾਵਾਂ ਦੇ ਵਰਕਰ ਸੰਦੀਪ ਗਿੱਲ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਬੀੜ ਬਹਿਮਣ ਪਿੰਡ ਦੇ ਖੇਤਾਂ ਵਿੱਚ ਬਣੇ ਪਾਣੀ ਦੇ ਚੁਬੱਚੇ ਵਿੱਚ ਇੱਕ ਨੌਜਵਾਨ ਦੀ ਲਾਸ਼ ਪਈ ਹੈ। ਜਦੋਂ ਉਹਨਾਂ ਨੇ ਮੌਕੇ ਤੇ ਜਾ ਕੇ ਵੇਖਿਆ ਤਾਂ ਨੌਜਵਾਨ ਦੇ ਸਰੀਰ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਿਸ਼ਾਨ ਸਨ। ਉਹਨਾਂ ਵੱਲੋਂ ਤੁਰੰਤ ਇਸ ਦੀ ਸੂਚਨਾ police ਨੂੰ ਦਿੱਤੀ ਗਈ। police ਵੱਲੋਂ ਲਾਸ਼ ਨੂੰ ਬਾਹਰ ਕੱਢਣ ਲਈ ਪਹਿਲਾਂ ਪਾਣੀ ਦੇ ਚੁਬੱਚੇ ਨੂੰ ਖਾਲੀ ਕਰਵਾਇਆ ਗਿਆ ਅਤੇ ਲਾਸ਼ ਨੂੰ ਪੋਸਟਮਾਰਟਮ ਲਈ ਬਠਿੰਡਾ ਦੇ ਸਰਕਾਰੀ ਹਸਪਤਾਲ ਵਿੱਚ ਭੇਜ ਦਿੱਤਾ ਗਿਆ। ਉਧਰ ਹੀ ਦੂਜੇ ਪਾਸੇ ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਹਰਜੀਤ ਸਿੰਘ ਮਾਨ ਨੇ ਦੱਸਿਆ ਕਿ ਨੌਜਵਾਨ ਦੀ ਸ਼ਨਾਖਤ ਗੌਰਵ ਵਾਸੀ ਬੱਲੂਆਣਾ ਹੋਈ ਹੈ, ਜਿਸ ਦੀ ਉਮਰ ਕਰੀਬ 20 ਤੋਂ 22 ਸਾਲ ਦੱਸੀ ਜਾ ਰਹੀ ਹੈ। ਫਿਲਹਾਲ ਇਸ ਘਟਨਾ ਸੰਬੰਧੀ police ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਲਾਸ਼ ਨੂੰ ਸਰਕਾਰੀ ਹਸਪਤਾਲ ਵਿੱਚ ਪੋਸਟਮਾਰਟਮ ਲਈ ਭੇਜਿਆ ਗਿਆ ਹੈ। ਉਹਨਾਂ ਕਿਹਾ ਕਿ ਅਣਪਛਾਤੇ ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿੱਤਾ ਗਿਆ ਹੈ, ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਵੇਗਾ।
ਸਿੰਘ ਆ ਜੀ, ਸਹਾਰਾ ਏਜੰਸੀ ਵਲੰਟੀਅਰ। ਸਾਨੂੰ ਇਹ ਐਮਰਜੈਂਸੀ ਨੰਬਰ 98140 74076 ਤੇ ਇਨਫੋਰਮੇਸ਼ਨ ਮਿਲੀ ਸੀ ਕਿ ਬਠਿੰਡਾ ਜਿਹੜਾ ਕਿ ਬੱਲੂਆਣਾ ਤੇ ਚੁੱਗੇ ਖੁਰਦ ਦੇ ਨਾਲ ਇੱਕ ਸੂਆ ਗਾ, ਉੱਥੇ ਇੱਕ ਡੈੱਡ ਬੋਡੀ ਪਈ ਆ। ਜਦ ਸਹਾਰਾ ਏਜੰਸੀ ਦਾ ਮੁਸ਼ਟ ਮੌਕੇ ਤੇ ਆ ਕੇ ਦੇਖਿਆ, ਜਿਹੜੀ ਕਿ ਖੇਤ ਦੇ ਵਿੱਚ ਖਾਲ ਹੁੰਦਾ ਉਹਦੇ ਵਿੱਚ ਪਈ ਸੀਗੀ ਤੇ ਉਹਦੇ ਵਿੱਚ ਪਾਣੀ ਸੀਗਾ ਤੇ ਮੌਕੇ ਤੇ ਪਹੁੰਚ ਕੇ ਉਹਦੇ ਪਾਣੀ ਨੂੰ ਖਾਲੀ ਕਰਾਇਆ ਗਿਆ ਤੇ ਬਾਕੀ ਥਾਣਾ ਸਦਰ police ਤੇ ਡੀਐਸਪੀ ਸਿਟੀ ਦਿਹਾਤੀ ਤੇ ਐਸਪੀ ਦਿਹਾਤੀ ਮੌਕੇ ਤੇ ਪਹੁੰਚ ਗਏ ਤੇ ਸੀਆਈ 1 ਦੀ ਟੀਮ ਮੌਕੇ ਤੇ ਪਹੁੰਚ ਰਹੀ ਹੈ ਤੇ ਵੱਖ-ਵੱਖ ਐਂਗਲਾਂ ਤੋਂ ਜਾਂਚ ਪੜਤਾਲ ਕਰ ਰਹੀ ਹੈ। ਮੁੰਡੇ ਦਾ ਨਾਮ ਗੁਰਪਾਲ ਸਿੰਘ ਆ, ਸਨ ਆਫ ਸੁਰਿੰਦਰ ਆ, 20 ਕੁ ਸਾਲ ਦੀ ਉਮਰ ਆ ਤੇ ਬੱਲੂਆਣੇ ਪਿੰਡ ਦਾ ਰਹਿਣ ਵਾਲਾ ਗਾ। ਇਹਦੇ ਵਾਰਸ ਮੌਕੇ ਤੇ ਆ ਗਏ ਸੀਗੇ। ਇਹਦੇ ਤੇਜ਼ ਹਥਿਆਰਾਂ ਦੇ ਨਿਸ਼ਾਨ ਆ, ਗਲੇ ਤੇ ਵੀ ਆ ਤੇ ਇੱਥੇ ਵੀ ਆ ਤੇ ਬਾਕੀ police ਵੱਖ-ਵੱਖ ਐਂਗਲਾਂ ਤੋਂ ਜਾਂਚ ਪੜਤਾਲ ਕਰ ਰਹੀ ਆ, ਜਿਹੜੀ ਕਿ ਇੱਥੋਂ ਚੁੱਕ ਕੇ ਡੈੱਡ ਬੋਡੀ ਨੂੰ ਸਹਾਰਾ ਟੀਮ ਨੇ ਉੱਥੇ ਚੁੱਕ ਕੇ ਏਮਜ਼ ਹਸਪਤਾਲ ਰੱਖ ਦਿੱਤਾ ਗਿਆ ਹੈ। ਇਹਦੇ ਤੇਜ਼ ਹਥਿਆਰਾਂ ਦੇ ਨਿਸ਼ਾਨ ਵੀ ਆ ਤੇ ਬਾਕੀ ਇਸ ਵਿਸ਼ੇ ਤੇ police ਵੱਖ-ਵੱਖ ਐਂਗਲਾਂ ਤੇ ਜਾਂਚ ਪੜਤਾਲ ਕਰ ਰਹੀ ਹੈ।
ਸਰ ਜੀ, ਜਿਹੜੀ ਡੈੱਡ ਬੋਡੀ ਮਿਲੀ, ਇਹਦਾ ਕੀ ਮਾਮਲਾ ਜੀ ਅੱਜ ਦਾ ਜੀ?
ਇਸ ਤਰ੍ਹਾਂ ਜੀ, ਅੱਜ ਸਾਨੂੰ ਕਰੀਬ 2-3 ਵਜੇ ਦੁਪਹਿਰ ਤੋਂ ਬਾਅਦ ਵੇਲੇ ਸਾਨੂੰ ਇੱਕ ਇਤਲਾਹ ਮਿਲੀ ਥਾਣਾ ਸਦਰ ਬਠਿੰਡਾ police ਨੂੰ ਕਿ ਬਹਿਮਣ ਦੀਵਾਨਾ ਦੇ ਜਿਹੜਾ ਸੂਏ ਦੇ ਨਾਲ ਖੇਤ ਹੈਗੇ ਆ, ਹਰਵਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਵਾਸੀ ਬਹਿਮਣ ਦੀਵਾਨਾ, ਉਹਦੇ ਝੋਨੇ ਦੇ ਖੇਤ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਤੇ ਜਿਹੜਾ ਉੱਥੇ ਟਿਊਬਵੈੱਲ ਲੱਗਿਆ ਹੋਇਆ ਹੈ, ਉਹਦੀ ਡਿੱਗੀ ਦੇ ਵਿੱਚ ਇੱਕ ਡੈੱਡ ਬਾਡੀ ਪਈ ਹੈ। ਤਾਂ ਜਾ ਕੇ ਦੇਖਿਆ ਤਾਂ ਇੱਕ ਬਾਡੀ ਪਈ ਸੀਗੀ ਜਿਹਦੇ ਸੱਟਾਂ ਦੇ ਨਿਸ਼ਾਨ ਸੀਗੇ। ਤਾਂ ਉਹਦੀ ਸ਼ਨਾਖਤ ਜਿਹੜੀ ਹੈਗੀ ਹੈ ਉਹ ਗੌਰਵ ਉਰਫ ਗੁਰਪਾਲ ਸਿੰਘ ਪੁੱਤਰ ਸੁਰਿੰਦਰ ਸਿੰਘ ਉਰਫ ਸਿੰਗਲਾ, ਵਾਸੀ ਕਲੋਨੀਆਂ ਬੱਲੂਆਣਾ ਦੇ ਵਜੋਂ ਹੋਈ ਹੈ। ਇਹਦੀ 20-22 ਸਾਲ ਦੀ ਉਮਰ ਪਤਾ ਲੱਗਿਆ ਹੈ ਤੇ ਇਹ ਜਿਹੜੀ ਬਾਡੀ ਹੈਗੀ ਹੈ, ਅਸੀਂ ਪੋਸਟਮਾਰਟਮ ਲਈ ਇਹਦੀ ਹਸਪਤਾਲ ਭੇਜ ਦਿੱਤੀ ਗਈ ਹੈ ਬਠਿੰਡੇ, ਤੇ ਉਹਦੇ ਜਿਹੜੇ ਪੀੜਤ ਹੈਗੇ ਆ ਪਰਿਵਾਰ ਵਾਲੇ, ਜੋ ਵੀ ਜਿਸ ਤਰ੍ਹਾਂ ਦੀ ਉਹ ਕਾਰਵਾਈ ਕਰਾਉਣਗੇ, ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੋ ਵੀ ਕਾਨੂੰਨੀ ਕਾਰਵਾਈ ਹੈਗੀ ਆ ਉਹ ਕੀਤੀ ਜਾ ਰਹੀ ਹੈ।
BATHINDA ਦੇ ਪਿੰਡ ਬੀੜ ਬਹਿਮਣ ਦੇ ਖੇਤਾਂ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ 20 ਤੋਂ 22 ਸਾਲਾ ਨੌਜਵਾਨ ਦੀ ਲਾਸ਼ ਖੇਤਾਂ ਵਿੱਚ ਬਣੇ ਪਾਣੀ ਦੇ ਚਬੱਚੇ ਵਿੱਚੋਂ ਖੂਨ ਨਾਲ ਲੱਥਪੱਥ ਮਿਲੀ। ਘਟਨਾ ਦਾ ਪਤਾ ਚੱਲਦੇ ਹੀ ਮੌਕੇ ਤੇ ਥਾਣਾ ਸਦਰ ਅਤੇ police ਦੇ ਅਧਿਕਾਰੀ ਪਹੁੰਚੇ। ਸਮਾਜ ਸੇਵੀ ਸੰਸਥਾਵਾਂ ਦੇ ਵਰਕਰ ਸੰਦੀਪ ਗਿੱਲ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਬੀੜ ਬਹਿਮਣ ਪਿੰਡ ਦੇ ਖੇਤਾਂ ਵਿੱਚ ਬਣੇ ਪਾਣੀ ਦੇ ਚੁਬੱਚੇ ਵਿੱਚ ਇੱਕ ਨੌਜਵਾਨ ਦੀ ਲਾਸ਼ ਪਈ ਹੈ। ਜਦੋਂ ਉਹਨਾਂ ਨੇ ਮੌਕੇ ਤੇ ਜਾ ਕੇ ਵੇਖਿਆ ਤਾਂ ਨੌਜਵਾਨ ਦੇ ਸਰੀਰ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਿਸ਼ਾਨ ਸਨ। ਉਹਨਾਂ ਵੱਲੋਂ ਤੁਰੰਤ ਇਸ ਦੀ ਸੂਚਨਾ police ਨੂੰ ਦਿੱਤੀ ਗਈ। police ਵੱਲੋਂ ਲਾਸ਼ ਨੂੰ ਬਾਹਰ ਕੱਢਣ ਲਈ ਪਹਿਲਾਂ ਪਾਣੀ ਦੇ ਚੁਬੱਚੇ ਨੂੰ ਖਾਲੀ ਕਰਵਾਇਆ ਗਿਆ ਅਤੇ ਲਾਸ਼ ਨੂੰ ਪੋਸਟਮਾਰਟਮ ਲਈ ਬਠਿੰਡਾ ਦੇ ਸਰਕਾਰੀ ਹਸਪਤਾਲ ਵਿੱਚ ਭੇਜ ਦਿੱਤਾ ਗਿਆ। ਉਧਰ ਹੀ ਦੂਜੇ ਪਾਸੇ ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਹਰਜੀਤ ਸਿੰਘ ਮਾਨ ਨੇ ਦੱਸਿਆ ਕਿ ਨੌਜਵਾਨ ਦੀ ਸ਼ਨਾਖਤ ਗੌਰਵ ਵਾਸੀ ਬੱਲੂਆਣਾ ਹੋਈ ਹੈ, ਜਿਸ ਦੀ ਉਮਰ ਕਰੀਬ 20 ਤੋਂ 22 ਸਾਲ ਦੱਸੀ ਜਾ ਰਹੀ ਹੈ। ਫਿਲਹਾਲ ਇਸ ਘਟਨਾ ਸੰਬੰਧੀ police ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਲਾਸ਼ ਨੂੰ ਸਰਕਾਰੀ ਹਸਪਤਾਲ ਵਿੱਚ ਪੋਸਟਮਾਰਟਮ ਲਈ ਭੇਜਿਆ ਗਿਆ ਹੈ। ਉਹਨਾਂ ਕਿਹਾ ਕਿ ਅਣਪਛਾਤੇ ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿੱਤਾ ਗਿਆ ਹੈ, ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਵੇਗਾ।
ਸਿੰਘ ਆ ਜੀ, ਸਹਾਰਾ ਏਜੰਸੀ ਵਲੰਟੀਅਰ ਆ। ਸਾਨੂੰ ਇਹ ਐਮਰਜੈਂਸੀ ਨੰਬਰ 9814074076 ਤੇ ਇਨਫੋਰਮੇਸ਼ਨ ਮਿਲੀ ਸੀ ਕਿ ਬਠਿੰਡਾ ਜਿਹੜਾ ਕਿ ਬੱਲੂਆਣਾ ਤੇ ਚੁੱਗੇ ਖੁਰਦ ਦੇ ਨਾਲ ਇੱਕ ਸੂਆ ਗਾ, ਉੱਥੇ ਇੱਕ ਡੈੱਡ ਬੋਡੀ ਪਈ ਆ। ਜਦ ਸਹਾਰਾ ਏਜੰਸੀ ਦਾ ਮੁਸ਼ਟ ਮੌਕੇ ਤੇ ਆ ਕੇ ਦੇਖਿਆ, ਜਿਹੜੀ ਕਿ ਖੇਤ ਦੇ ਵਿੱਚ ਖਾਲ ਹੁੰਦਾ ਉਹਦੇ ਵਿੱਚ ਪਈ ਸੀਗੀ ਤੇ ਉਹਦੇ ਵਿੱਚ ਪਾਣੀ ਸੀਗਾ, ਤੇ ਮੌਕੇ ਤੇ ਪਹੁੰਚ ਕੇ ਉਹਦੇ ਪਾਣੀ ਨੂੰ ਖਾਲੀ ਕਰਾਇਆ ਗਿਆ ਤੇ ਬਾਕੀ ਥਾਣਾ ਸਦਰ police ਤੇ ਡੀਐਸਪੀ ਸਿਟੀ ਦਿਹਾਤੀ ਤੇ ਐਸਪੀ ਦਿਹਾਤੀ ਮੌਕੇ ਤੇ ਪਹੁੰਚ ਗਏ ਤੇ ਸੀਆਈ 1 ਟੀਮ ਵੀ ਮੌਕੇ ਤੇ ਪਹੁੰਚ ਰਹੀ ਹੈ ਤੇ ਵੱਖ-ਵੱਖ ਐਂਗਲਾਂ ਤੋਂ ਜਾਂਚ ਪੜਤਾਲ ਕਰ ਰਹੀ ਹੈ। ਮੁੰਡੇ ਦਾ ਨਾਮ ਗੁਰਪਾਲ ਸਿੰਘ ਆ, ਸਨ ਆਫ ਸੁਰਿੰਦਰ ਆ, 20 ਕੁ ਸਾਲ ਦੀ ਉਮਰ ਆ ਤੇ ਬੱਲੂਆਣੇ ਪਿੰਡ ਦਾ ਰਹਿਣ ਵਾਲਾ ਗਾ। ਇਹਦੇ ਵਾਰਸ ਮੌਕੇ ਤੇ ਆ ਗਏ ਸੀਗੇ। ਇਹਦੇ ਤੇਜ਼ ਹਥਿਆਰਾਂ ਦੇ ਨਿਸ਼ਾਨ ਆ, ਗਲੇ ਤੇ ਵੀ ਆ ਤੇ ਇੱਥੇ ਵੀ ਆ, ਤੇ ਬਾਕੀ police ਵੱਖ-ਵੱਖ ਐਂਗਲਾਂ ਤੋਂ ਜਾਂਚ ਪੜਤਾਲ ਕਰ ਰਹੀ ਆ, ਜਿਹੜੀ ਕਿ ਇੱਥੋਂ ਚੁੱਕ ਕੇ ਡੈੱਡ ਬੋਡੀ ਨੂੰ ਸਹਾਰਾ ਟੀਮ ਨੇ ਉੱਥੇ ਚੁੱਕ ਕੇ ਏਮਜ਼ ਹਸਪਤਾਲ ਰੱਖ ਦਿੱਤਾ ਗਿਆ ਹੈ। ਇਹਦੇ ਤੇਜ਼ ਹਥਿਆਰਾਂ ਦੇ ਨਿਸ਼ਾਨ ਵੀ ਆ ਤੇ ਬਾਕੀ ਇਸ ਵਿਸ਼ੇ ਤੇ police ਵੱਖ-ਵੱਖ ਐਂਗਲਾਂ ਤੇ ਜਾਂਚ ਪੜਤਾਲ ਕਰ ਰਹੀ ਹੈ।
ਸਰ ਜੀ, ਜਿਹੜੀ ਡੈੱਡ ਬੋਡੀ ਮਿਲੀ ਇਹਦਾ ਕੀ ਮਾਮਲਾ ਜੀ ਅੱਜ ਦਾ ਜੀ?
ਇਸ ਤਰ੍ਹਾਂ ਜੀ, ਅੱਜ ਸਾਨੂੰ ਕਰੀਬ 2-3 ਵਜੇ ਦੁਪਹਿਰ ਤੋਂ ਬਾਅਦ ਵੇਲੇ ਸਾਨੂੰ ਇੱਕ ਇਤਲਾਹ ਮਿਲੀ ਥਾਣਾ ਸਦਰ BATHINDA police ਨੂੰ ਕਿ ਬਹਿਮਣ ਦੀਵਾਨਾ ਦੇ ਜਿਹੜਾ ਸੂਏ ਦੇ ਨਾਲ ਖੇਤ ਹੈਗੇ ਆ, ਹਰਵਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਵਾਸੀ ਬਹਿਮਣ ਦੀਵਾਨਾ, ਉਹਦੇ ਝੋਨੇ ਦੇ ਖੇਤ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਤੇ ਜਿਹੜਾ ਉੱਥੇ ਟਿਊਬਵੈੱਲ ਲੱਗਿਆ ਹੋਇਆ, ਉਹਦੀ ਡਿੱਗੀ ਦੇ ਵਿੱਚ ਇੱਕ ਡੈੱਡ ਬਾਡੀ ਪਈ ਹੈ। ਤਾਂ ਜਾ ਕੇ ਦੇਖਿਆ ਤਾਂ ਇੱਕ ਬਾਡੀ ਪਈ ਸੀਗੀ ਜਿਹਦੇ ਸੱਟਾਂ ਦੇ ਨਿਸ਼ਾਨ ਸੀਗੇ। ਤਾਂ ਉਹਦੀ ਸ਼ਨਾਖਤ ਜਿਹੜੀ ਹੈਗੀ ਹੈ ਉਹ ਗੌਰਵ ਉਰਫ ਗੁਰਪਾਲ ਸਿੰਘ ਪੁੱਤਰ ਸੁਰਿੰਦਰ ਸਿੰਘ ਉਰਫ ਸਿੰਗਲਾ ਵਾਸੀ ਕਲੋਨੀਆਂ ਬੱਲੂਆਣਾ ਦੇ ਵਜੋਂ ਹੋਈ ਹੈ। ਇਹਦੀ 20-22 ਸਾਲ ਦੀ ਉਮਰ ਪਤਾ ਲੱਗਿਆ ਤੇ ਇਹ ਜਿਹੜੀ ਬਾਡੀ ਹੈਗੀ ਹੈ ਅਸੀਂ ਪੋਸਟਮਾਰਟਮ ਲਈ ਇਹਦੀ ਹਸਪਤਾਲ ਭੇਜ ਦਿੱਤੀ ਗਈ ਹੈ ਬਠਿੰਡੇ। ਤੇ ਉਹਦੇ ਜਿਹੜੇ ਪੀੜਤ ਹੈਗੇ ਆ ਪਰਿਵਾਰ ਵਾਲੇ, ਜੋ ਵੀ ਜਿਸ ਤਰ੍ਹਾਂ ਦੀ ਉਹ ਕਾਰਵਾਈ ਕਰਾਉਣਗੇ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੋ ਵੀ ਕਾਨੂੰਨੀ ਕਾਰਵਾਈ ਹੈਗੀ ਆ ਉਹ ਕੀਤੀ ਜਾ ਰਹੀ ਹੈ।